ਜਗਦੀਸ਼ ਦੇ ਅੰਦਰ ਬਾਪ ਬਣਨ ਦੀ ਸਮਰੱਥਾ ਨਹੀਂ ਸੀ, ਪਰ ਸਾਰਾ ਇਲਜ਼ਾਮ ਉਸਨੇ ਆਪਣੀ ਪਤਨੀ ਸੁਰਜੀਤ ਕੌਰ ਤੇ ਲਾ ਦਿੱਤਾ। ਮਾਂ ਨੇ ਉਸ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਤੇ ਜਗਦੀਸ਼ ਦਾ ਦੂਜਾ ਵਿਆਹ ਮਨਜੀਤ ਕੌਰ ਨਾਲ ਕਰਵਾ ਦਿੱਤਾ ਸੀ। ਜਗਦੀਸ਼ ਦੇ ਤਿੰਨ ਬੱਚੇ ਪੈਦਾ ਹੋਏ, ਪਰ ਉਸ ਨੂੰ ਕਦੇ ਚੈਨ ਨਹੀਂ ਮਿਲਿਆ। ਉਸ ਨੂੰ ਆਪਣੀ ਪਤਨੀ ਮਨਜੀਤ ਕੌਰ ਤੇ ਹਮੇਸ਼ਾ ਸ਼ੱਕ ਰਹਿੰਦਾ ਸੀ। ਇੱਕ ਦਿਨ ਬਾਜ਼ਾਰ ਵਿੱਚ ਉਸ ਨੂੰ ਉਸ ਦੀ ਪਹਿਲੀ ਪਤਨੀ ਮਿਲੀ। ਉਸਨੇ ਕਿਹਾ ਕਿ ਮੈਂ ਸੁਣਿਆ ਤੇਰੇ ਤਿੰਨ ਬੱਚੇ ਹੋ ਗਏ ਹਨ, ਜੇਕਰ ਤੂੰ ਸੱਚ ਜਾਣਨਾ ਚਾਹੁੰਦਾ ਹੈ ਤਾਂ ਅੱਜ ਮੇਰੇ ਘਰ ਆ ਜਾਵੀਂ। ਜਗਦੀਸ਼ ਸਭ ਤੋਂ ਚੋਰੀ ਉਸਦੇ ਘਰ ਗਿਆ ਤੇ ਉਸਨੇ ਜੋ ਦੱਸਿਆ ਉਹ ਸੁਣ ਕੇ ਉਸਦੇ ਹੋਸ਼ ਉੱਡ ਗਏ। ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਪੂਰੀ ਕਹਾਣੀ ਜਾਣਨ ਵਾਸਤੇ ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਆਪ ਜੀ ਸਾਡੇ ਚੈਨਲ ਉੱਤੇ ਪਹਿਲੀ ਵਾਰ ਜਾਂ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਲਾਈਕ ਕਰਕੇ ਨਾਲ ਹਾਈਪ ਵਾਲੇ ਬਟਨ ਨੂੰ ਵੀ ਦਬਾ ਦਿਓ ਤਾਂ ਕਿ ਇਹ ਕਹਾਣੀ ਆਸਾਨੀ ਨਾਲ ਦੂਜੇ ਤੱਕ ਪਹੁੰਚ ਸਕੇ। ਸੋ ਆਪ ਜੀ ਦਾ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹੈ ਪੂਰੀ ਗੱਲ। ਜਗਦੀਸ਼ ਸਿੰਘ ਬੇਚੈਨੀ ਨਾਲ ਹਸਪਤਾਲ ਦੇ ਕੋਰੀਡੋਰ ਵਿੱਚ ਇੱਧਰ-ਉੱਧਰ ਗੇੜੇ ਕੱਢ ਰਿਹਾ ਸੀ। ਉਸ ਦੇ ਅੰਦਰ ਇੱਕ ਅਜਿਹੀ ਜਿਹੀ ਅੱਗ ਬਲ ਰਹੀ ਸੀ ਜਿਸ ਦਾ ਕੋਈ ਇਲਾਜ ਨਹੀਂ ਸੀ। ਨੇੜੇ-ਤੇੜੇ ਮੌਜੂਦ ਲੋਕ ਉਸ ਨੂੰ ਅਜੀਬ ਜਿਹੀ ਨਿਗਾਹ ਨਾਲ ਦੇਖ ਰਹੇ ਸਨ, ਪਰ ਉਸਨੇ ਕਿਸੇ ਨੂੰ ਕੁਝ ਨਹੀਂ ਦੱਸਿਆ। ਉਸ ਦੀ ਪਤਨੀ ਮਨਜੀਤ ਕੌਰ ਹਸਪਤਾਲ ਵਿੱਚ ਸੀ। ਉਹ ਤੀਜੀ ਵਾਰ ਮਾਂ ਬਣਨ ਵਾਲੀ ਸੀ ਤੇ ਅੱਜ ਅਚਾਨਕ ਸਿਹਤ ਵਿਗੜਨ ਕਾਰਨ ਜਗਦੀਸ਼ ਉਸ ਨੂੰ ਹਸਪਤਾਲ ਲੈ ਕੇ ਆਇਆ ਸੀ, ਪਰ ਉਸ ਦੇ ਚਿਹਰੇ ਤੇ ਕੋਈ ਉਦਾਸੀ ਸੀ, ਜਿਵੇਂ ਉਸ ਦੀ ਪੂਰੀ ਦੁਨੀਆ ਉੱਜੜਨ ਵਾਲੀ ਹੋਵੇ। ਕੁਝ ਦੇਰ ਬਾਅਦ ਇੱਕ ਨਰਸ ਆਈ। ਉਸ ਦੇ ਚਿਹਰੇ ਤੇ ਖੁਸ਼ੀ ਸੀ। ਉਸਨੇ ਜਗਦੀਸ਼ ਸਿੰਘ ਨੂੰ ਇੱਕ ਛੋਟੇ ਜਿਹੇ ਕੰਬਲ ਵਿੱਚ ਲਪੇਟ ਕੇ ਇੱਕ ਮਾਸੂਮ ਜਿਹਾ ਬੱਚਾ ਦਿੱਤਾ ਅਤੇ ਕਹਿਣ ਲੱਗੀ, ਵਧਾਈ ਹੋਵੇ, ਤੁਹਾਡੇ ਘਰ ਪੁੱਤਰ ਪੈਦਾ ਹੋਇਆ ਹੈ ਤੇ ਤੁਹਾਡੀ ਪਤਨੀ ਵੀ ਬਿਲਕੁਲ ਠੀਕ-ਠਾਕ ਹੈ। ਨਰਸ ਦੀ ਗੱਲ ਸੁਣਨੇ ਸਾਰ ਜਗਦੀਸ਼ ਦਾ ਚਿਹਰਾ ਫਿੱਕਾ ਪੈ ਗਿਆ, ਜਿਵੇਂ ਸਾਰਾ ਖੂਨ ਨਿਚੜ ਗਿਆ ਹੋਵੇ। ਉਸਨੇ ਇੱਕ ਠੰਡਾ ਹੌਂਕਾ ਭਰਿਆ ਅਤੇ ਇੱਕ ਠੰਡੀ ਜਿਹੀ ਝਾਤ ਆਪਣੇ ਬੱਚੇ ਤੇ ਪਾਈ ਜੋ ਉਸਦੇ ਗੋਦੀ ਵਿੱਚ ਸੀ। ਨਰਸ ਵੀ ਉਸ ਨੂੰ ਅਜੀਬ ਜਿਹੀ ਨਿਗਾਹ ਨਾਲ ਦੇਖ ਰਹੀ ਸੀ। ਸ਼ਾਇਦ ਉਸਦੇ ਚਿਹਰੇ ਤੇ ਹਾਵ ਭਾਵ ਦੇਖ ਕੇ ਉਹ ਵੀ ਹੈਰਾਨ ਸੀ। ਉਹਨੇ ਪੁੱਛਿਆ, ਕੀ ਗੱਲ ਸਰਦਾਰ ਜੀ, ਕੀ ਹੋਇਆ ਤੁਹਾਨੂੰ? ਤੁਸੀਂ ਖੁਸ਼ ਨਹੀਂ ਹੋਏ? ਹਸਪਤਾਲ ਵਿੱਚ ਜਿਨ੍ਹਾਂ ਦੇ ਬੇਟੇ ਹੁੰਦੇ ਹਨ ਉਹ ਤਾਂ ਲੱਡੂ ਵੰਡਦੇ ਨਹੀਂ ਥੱਕਦੇ, ਪਰ ਤੁਹਾਨੂੰ ਦੇਖ ਕੇ ਤਾਂ ਇੰਜ ਨਹੀਂ ਲੱਗ ਰਿਹਾ ਜਿਵੇਂ ਤੁਸੀਂ ਖੁਸ਼ ਹੀ ਨਾ ਹੋਵੋ। ਉਹ ਮੂੰਹ ਜਿਹਾ ਬਣਾ ਕੇ ਚਲੀ ਗਈ। ਜਗਦੀਸ਼ ਅੰਦਰ ਤੱਕ ਟੁੱਟ ਗਿਆ ਸੀ। ਜਗਦੀਸ਼ ਦੇ ਅੰਦਰ ਜੋ ਮਹਿਸੂਸ ਕਰ ਰਿਹਾ ਸੀ, ਜੇਕਰ ਉਹ ਨਰਸ ਜਾਣ ਲੈਂਦੀ ਤਾਂ ਸ਼ਾਇਦ ਉਹ ਵੀ ਸਦਮੇ ਵਿੱਚ ਆ ਜਾਂਦੀ। ਉਸ ਬੱਚੇ ਨੂੰ ਦੇਖਦੇ ਦੇਖਦੇ ਜਗਦੀਸ਼ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਉਸ ਦੇ ਸਾਹ ਜਿਵੇਂ ਹਲਕ ਵਿੱਚ ਹੀ ਅਟਕ ਗਏ ਹੋਣ। ਨਰਸ ਨੇ ਵੀ ਜਲਦੀ ਨਾਲ ਬੱਚਾ ਉਸ ਦੀ ਗੋਦੀ ਵਿੱਚ ਚੁੱਕ ਲਿਆ ਅਤੇ ਕਿਹਾ, ਤੁਹਾਡੀ ਸਿਹਤ ਠੀਕ ਨਹੀਂ ਲੱਗ ਰਹੀ, ਤੁਸੀਂ ਇਸ ਤਰ੍ਹਾਂ ਕਰੋ, ਘਰ ਚਲੇ ਜਾਵੋ। ਸ਼ਾਇਦ ਉਸ ਨੂੰ ਉਸਦੇ ਚਿਹਰੇ ਤੋਂ ਅੰਦਾਜ਼ਾ ਹੋ ਗਿਆ ਸੀ।
ਜਗਦੀਸ਼ ਉੱਥੋਂ ਇੱਕ ਝਾਤ ਆਪਣੀ ਪਤਨੀ ਤੇ ਮਾਰੇ ਬਿਨਾਂ ਹੀ ਵਾਪਸ ਆਪਣੇ ਘਰ ਆ ਗਿਆ। ਦੇਖਣ ਦੀ ਹਿੰਮਤ ਵੀ ਉਸਦੇ ਵਿੱਚ ਨਹੀਂ ਸੀ। ਪੂਰੇ ਘਰ ਵਿੱਚ ਸੰਨਾਟਾ ਛਾ ਗਿਆ। ਪਹਿਲਾਂ ਵਾਲੇ ਦੋਨਾਂ ਬੱਚਿਆਂ ਨੂੰ ਮਨਜੀਤ ਨੇ ਆਪਣੇ ਪੇਕੇ ਭੇਜ ਦਿੱਤਾ ਸੀ, ਇਸ ਲਈ ਜਗਦੀਸ਼ ਨੂੰ ਉਹਨਾਂ ਦੀ ਕੋਈ ਚਿੰਤਾ ਨਹੀਂ ਸੀ। ਜੋ ਕੁਝ ਅੱਜ ਹੋਇਆ, ਉਸ ਤੋਂ ਬਾਅਦ ਉਹ ਅੰਦਰ ਤੱਕ ਟੁੱਟ ਗਿਆ ਸੀ। ਉਹ ਉੱਥੇ ਹੀ ਜ਼ਮੀਨ ਤੇ ਬੈਠ ਕੇ ਸਿਰ ਫੜ ਕੇ ਰੋਣ ਲੱਗਾ। ਉਸ ਦਾ ਧਿਆਨ ਅੱਜ ਤੋਂ ਸੱਤ ਸਾਲ ਪਹਿਲਾਂ ਦੀ ਘਟਨਾ ਤੇ ਚਲਾ ਗਿਆ, ਜਿਸ ਨੇ ਉਸ ਨੂੰ ਅੱਜ ਇਸ ਮੋੜ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਸੀ। ਉਹਨਾਂ ਦਿਨਾਂ ਵਿੱਚ ਜਗਦੀਸ਼ ਨਵਾਂ-ਨਵਾਂ ਕਾਲਜ ਖਤਮ ਕਰਕੇ ਵਿਹਲਾ ਹੋਇਆ ਸੀ। ਜਵਾਨੀ ਉਸ ਤੇ ਫੁੱਟ-ਫੁੱਟ ਪੈ ਰਹੀ ਸੀ। ਕੁਝ ਉਸਦੇ ਬਾਪ ਦੇ ਪੈਸੇ ਦਾ ਵੀ ਅਸਰ ਸੀ। ਉਹਨੂੰ ਲੱਗਦਾ ਸੀ ਕਿ ਉਹ ਹਵਾ ਵਿੱਚ ਉੱਡ ਰਿਹਾ ਹੋਵੇ। ਦੋਸਤਾਂ ਨੇ ਪਹਾੜਾਂ ਤੇ ਘੁੰਮਣ ਦਾ ਪ੍ਰੋਗਰਾਮ ਬਣਾਇਆ ਤਾਂ ਜਗਦੀਸ਼ ਤੋਂ ਰਿਹਾ ਨਾ ਗਿਆ। ਉਸਨੇ ਆਪਣੇ ਮਾਂ ਕੋਲ ਇਸ ਦਾ ਜ਼ਿਕਰ ਕੀਤਾ। ਮਾਂ ਕਹਿੰਦੀ, ਤੂੰ ਪਾਗਲ ਐ? ਅਗਲੇ ਹਫ਼ਤੇ ਤੇਰਾ ਵਿਆਹ ਧਰਿਆ ਏ, ਤੂੰ ਪਹਾੜਾਂ ਤੇ ਘੁੰਮਣ ਜਾ ਰਿਹਾ ਹੈ। ਆਪਣੀ ਘਰਵਾਲੀ ਨੂੰ ਲੈ ਕੇ ਵਿਆਹ ਤੋਂ ਬਾਅਦ ਚਲਾ ਜਾਵੀਂ। ਭਲਾ ਦੋਸਤਾਂ ਦੇ ਨਾਲ ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਕੌਣ ਘੁੰਮਣ ਜਾਂਦਾ ਹੈ? ਮਾਂ ਨੇ ਉਸ ਨੂੰ ਝਿੜਕਿਆ, ਪਰ ਜਗਦੀਸ਼ ਵੀ ਮੂੰਹ ਜਿਹਾ ਬਣਾ ਕੇ ਰਹਿ ਗਿਆ। ਉਸ ਨੂੰ ਇਹ ਜ਼ਬਰਦਸਤੀ ਦੇ ਵਿਆਹ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਆਪਣੀ ਜ਼ਿੰਦਗੀ ਅਜੇ ਹੋਰ ਜਿਉਣਾ ਚਾਹੁੰਦਾ ਸੀ। ਮਾਂ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਹ ਦੋਸਤਾਂ ਨਾਲ ਪਹਾੜਾਂ ਤੇ ਘੁੰਮਣ ਚਲਾ ਗਿਆ। ਉੱਥੇ ਉਸਨੇ ਖੂਬ ਮਸਤੀ ਕੀਤੀ। ਜੇਬ ਵਿੱਚ ਚੰਗੇ ਪੈਸੇ ਸੀ, ਚੰਗੀ ਸਿਹਤ ਸੀ। ਇਹ ਦੁਨੀਆ ਉਸ ਨੂੰ ਆਪਣੇ ਕਦਮਾਂ ਹੇਠ ਜਾਪ ਰਹੀ ਸੀ। ਉਸ ਨੂੰ ਉੱਥੇ ਗਏ ਹੋਏ ਤੀਸਰਾ ਦਿਨ ਹੋ ਗਿਆ ਸੀ, ਜਦੋਂ ਉਸਦੇ ਦੋਸਤ ਉਸਦੇ ਕਮਰੇ ਵਿੱਚ ਆਏ। ਯਾਰ, ਤੂੰ ਇੱਥੇ ਬੈਠਾ ਹੈ? ਛੇਤੀ ਚੱਲ, ਪਹਾੜਾਂ ਵਿੱਚ ਇੱਕ ਜੰਗਲ ਹੈ, ਬਹੁਤ ਹੀ ਖੂਬਸੂਰਤ ਜਗ੍ਹਾ ਹੈ। ਵੈਸੇ ਤਾਂ ਗਾਈਡ ਨੇ ਉੱਧਰ ਜਾਣ ਤੋਂ ਮਨ੍ਹਾ ਕੀਤਾ ਸੀ, ਪਰ ਆਪਾਂ ਭਲਾ ਕਿਸੇ ਦੀ ਗੱਲ ਕਿੱਥੇ ਮੰਨਦੇ ਆਂ। ਉਹ ਇਹ ਗੱਲ ਕਰਕੇ ਉਹ ਸਾਰੇ ਹੱਸ ਪਏ। ਜਗਦੀਸ਼ ਵੀ ਖੁਸ਼ੀ ਨਾਲ ਚੌਂਕ ਪਿਆ। ਉਸ ਨੂੰ ਵੀ ਇਹ ਜਿਹਾ ਲੁਕੇ ਛੁਪੇ ਰਸਤਿਆਂ ਦੀ ਤਲਾਸ਼ ਕਰਨ ਦਾ ਬੜਾ ਸ਼ੌਂਕ ਸੀ। ਰਾਤ ਹੋਣ ਵਾਲੀ ਸੀ। ਜਗਦੀਸ਼ ਆਪਣੇ ਬੂਟ ਲੱਭ ਰਿਹਾ ਸੀ, ਜੋ ਅੱਜ ਵਾਪਸ ਆਉਣ ਤੋਂ ਬਾਅਦ ਪਤਾ ਨਹੀਂ ਕਿੱਥੇ ਉਤਾਰ ਕੇ ਭੁੱਲ ਗਿਆ ਸੀ। ਆ ਜਾ ਯਾਰ, ਦੇਰ ਨਾ ਕਰ, ਦੋਸਤਾਂ ਨੇ ਆਵਾਜ਼ ਮਾਰੀ। ਜਗਦੀਸ਼ ਚੱਪਲਾਂ ਪਾ ਕੇ ਉੱਥੋਂ ਚਲਾ ਗਿਆ। ਕੋਈ ਗੱਲ ਨਹੀਂ ਯਾਰ, ਮੈਂ ਆਸਾਨੀ ਨਾਲ ਚੱਲ ਸਕਦਾ ਹਾਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਚਾਰੇ ਦੋਸਤ ਕਮਰੇ ਤੋਂ ਬਾਹਰ ਨਿਕਲ ਆਏ। ਹੋਟਲ ਦੇ ਪਿੱਛੇ ਹਿੱਸੇ 'ਚ ਇੱਕ ਪਹਾੜ ਸੀ, ਜਿਸ ਦੇ ਉੱਪਰ ਇੱਕ ਸੰਘਣਾ ਜੰਗਲ ਸੀ, ਜੋ ਉੱਪਰ ਜਾਂਦੇ ਹੋਰ ਵੀ ਸੰਘਣਾ ਹੋ ਜਾਂਦਾ ਸੀ। ਇੱਧਰ ਉੱਧਰ ਨਜ਼ਰ ਬਚਾ ਕੇ ਉਹ ਜੰਗਲ ਦੇ ਵਿੱਚ ਦਾਖਲ ਹੋ ਗਏ। ਜਗਦੀਸ਼ ਦੇ ਦੋਸਤ ਹੱਸਦੇ ਅੱਗੇ ਤੁਰੀ ਜਾ ਰਹੇ ਸਨ। ਸੱਚ ਇਹ ਸੀ ਕਿ ਉਸ ਦੀ ਚੱਪਲ ਉਸ ਨੂੰ ਤਕਲੀਫ ਦੇ ਰਹੀ ਸੀ। ਜੰਗਲ ਦੀ ਜ਼ਮੀਨ ਬਹੁਤ ਉੱਭੜ-ਖਾਬੜ ਸੀ। ਕੰਡੇ ਤੇ ਪੱਥਰ ਉਸਦੇ ਪੈਰਾਂ ਨੂੰ ਜ਼ਖਮੀ ਕਰ ਰਹੇ ਸੀ, ਪਰ ਉਹ ਨਹੀਂ ਚਾਹੁੰਦਾ ਸੀ ਕਿ ਉਹਨਾਂ ਦੇ ਦੋਸਤ ਨੂੰ ਇਸ ਗੱਲ ਦਾ ਪਤਾ ਲੱਗੇ। ਇਸ ਲਈ ਉਸਨੇ ਚਿਹਰੇ ਤੋਂ ਮੁਸਕਰਾਹਟ ਨਹੀਂ ਹਟਾਈ ਅਤੇ ਤੇਜ਼ੀ ਨਾਲ ਅੱਗੇ ਵਧਦਾ ਗਿਆ। ਹੁਣ ਜੰਗਲ ਹੋਰ ਵੀ ਸੰਘਣਾ ਹੋਈ ਜਾ ਰਿਹਾ ਸੀ। ਜਗਦੀਸ਼ ਦੇ ਪੈਰਾਂ ਵਿੱਚ ਪਸੀਨਾ ਆਉਣ ਲੱਗਾ ਤੇ ਚੱਪਲਾਂ ਤਿਲਕਣ ਲੱਗ ਪਈਆਂ।
ਫਿਰ ਦੋਸਤਾਂ ਨੇ ਪਿੱਛੇ ਮੁੜ ਕੇ ਮਜ਼ਾਕ ਵਿੱਚ ਕਿਹਾ, ਕੀ ਗੱਲ ਹੈ ਯਾਰ, ਬੁੱਢਾ ਹੋ ਗਿਆ ਤੂੰ, ਇੰਨੀ ਹੌਲੀ ਹੌਲੀ ਚੱਲ ਰਿਹਾ ਹੈ, ਜਲਦੀ ਚੱਲ। ਜਗਦੀਸ਼ ਨੇ ਕਿਹਾ, ਬੁੱਢੇ ਹੋਣ ਮੇਰੇ ਦੁਸ਼ਮਣ, ਹੁਣ ਦਿਖਾਣਾ ਮੈਂ ਤੁਹਾਨੂੰ। ਦੋ ਕਦਮ ਅੱਗੇ ਚੱਲ ਕੇ ਉਹਨਾਂ ਤੋਂ ਅੱਗੇ ਨਿਕਲ ਗਿਆ, ਇਹ ਜਾਣੇ ਬਿਨਾਂ ਕਿ ਉਹ ਮਜ਼ਾਕ ਕਰ ਰਿਹਾ ਸੀ। ਜਗਦੀਸ਼ ਉਸ ਪਹਾੜੀ ਦੇ ਸਿਖਰ ਤੇ ਪਹੁੰਚ ਚੁੱਕਾ ਸੀ, ਜਿਸ ਦੇ ਦੂਜੇ ਪਾਸੇ ਬਹੁਤ ਜ਼ਿਆਦਾ ਢਲਾਣ ਸੀ। ਜਗਦੀਸ਼ ਜਦੋਂ ਸਿਖਰ ਤੇ ਪਹੁੰਚਿਆ ਤਾਂ ਆਪਣਾ ਬੈਲੈਂਸ ਨਾ ਬਣਾ ਸਕਿਆ। ਚੱਪਲਾਂ ਤਾਂ ਪਹਿਲਾਂ ਹੀ ਪਸੀਨੇ ਨਾਲ ਭਿੱਜ ਚੁੱਕੀਆਂ ਸਨ, ਇਸ ਕਰਕੇ ਉਹ ਤਿਲਕਣ ਵਾਲਾ ਸੀ। ਉਸ ਦਾ ਪੈਰ ਤਿਲਕ ਗਿਆ ਅਤੇ ਢਲਾਣ ਤੋਂ ਹੇਠਾਂ ਡਿੱਗਦਾ ਚਲਾ ਗਿਆ। ਸਾਰੇ ਦੋਸਤ ਘਬਰਾ ਗਏ। ਉਹ ਤਾਂ ਬਸ ਉਸ ਨੂੰ ਡਰਾਉਣਾ ਹੀ ਚਾਹੁੰਦੇ ਸੀ, ਪਰ ਉਸ ਨੂੰ ਇਸ ਤਰ੍ਹਾਂ ਦਰਖਤ ਨਾਲ ਟਕਰਾਉਂਦਾ ਹੋਇਆ, ਡਿੱਗਦਾ ਹੋਇਆ ਦੇਖ ਕੇ ਉਹ ਵੀ ਘਬਰਾ ਗਏ ਅਤੇ ਉਸ ਦੇ ਪਿੱਛੇ ਹੇਠਾਂ ਆਉਣ ਲੱਗੇ। ਪਰ ਜਗਦੀਸ਼ ਬਹੁਤ ਤੇਜ਼ੀ ਨਾਲ ਹੇਠਾਂ ਡਿੱਗ ਰਿਹਾ ਸੀ। ਪੱਥਰ, ਦਰਖਤ ਉਸ ਦੇ ਨਾਲ ਟਕਰਾਉਂਦੇ ਗਏ। ਉਸ ਦਾ ਪੂਰਾ ਸਰੀਰ ਜਿਵੇਂ ਹਿੱਲ ਗਿਆ ਹੋਵੇ, ਢਲਾਣ ਵਿੱਚ ਲਟਕਿਆ ਹੋਵੇ। ਉਹ ਇੱਕ ਵੱਡੇ ਪੱਥਰ ਨਾਲ ਜ਼ੋਰ ਦੀ ਟਕਰਾਇਆ। ਉਸ ਨੂੰ ਆਪਣੇ ਅੰਦਰ ਹੱਡੀਆਂ ਦੇ ਟੁੱਟਣ ਦੀਆਂ ਆਵਾਜ਼ਾਂ ਆਈਆਂ। ਇਸ ਤਰ੍ਹਾਂ ਲੱਗਿਆ ਜਿਵੇਂ ਕਿਸੇ ਨੇ ਪਹਾੜ ਦੇ ਹੇਠਾਂ ਉਸ ਨੂੰ ਕੁਚਲ ਦਿੱਤਾ ਹੋਵੇ। ਸਭ ਤੋਂ ਜ਼ਿਆਦਾ ਦਰਦ ਸਰੀਰ ਦੇ ਹੇਠਲੇ ਹਿੱਸੇ ਵਿੱਚ ਸੀ। ਉਸ ਦੇ ਮੂੰਹੋਂ ਚੀਕਾਂ ਨਿਕਲ ਪਈਆਂ। ਉਹ ਆਪਣੇ ਹੋਸ਼ੋ ਹਵਾਸ ਗਵਾ ਚੁੱਕਾ ਸੀ। ਸ਼ਾਇਦ ਉਹ ਬੇਹੋਸ਼ ਹੋ ਚੁੱਕਾ ਸੀ। ਜਦੋਂ ਉਸ ਨੂੰ ਹੋਸ਼ ਆਇਆ ਤਾਂ ਉਹ ਹਸਪਤਾਲ ਵਿੱਚ ਸੀ। ਉਹਦੇ ਪੂਰੇ ਸਰੀਰ ਵਿੱਚ ਦਰਦ ਹੋ ਰਿਹਾ ਸੀ। ਨੇੜੇ ਤੇੜੇ ਉਸਦੇ ਦੋਸਤ ਸ਼ਰਮਿੰਦਾ ਹੋਏ ਖੜ੍ਹੇ ਸਨ। ਉਸਦੇ ਦੋਨਾਂ ਲੱਤਾਂ ਤੇ ਪਲਸਤਰ ਚੜ੍ਹਿਆ ਹੋਇਆ ਸੀ, ਪਰ ਇੱਕ ਹੋਰ ਵੀ ਤਕਲੀਫ ਸੀ ਜੋ ਬਿਆਨ ਤੋਂ ਬਾਹਰ ਸੀ। ਡਾਕਟਰ ਆਏ ਤੇ ਉਸਦੇ ਚਿਹਰੇ ਤੇ ਸਨਾਟਾ ਦੇਖ ਕੇ ਜਗਦੀਸ਼ ਨੂੰ ਹੋਰ ਵੀ ਘਬਰਾਹਟ ਹੋ ਗਈ। ਉਸਦੇ ਘਰ ਵਾਲਿਆਂ ਨੂੰ ਦੱਸ ਦਿੱਤਾ ਗਿਆ। ਜਗਦੀਸ਼ ਬਹੁਤ ਬੇਚੈਨ ਸੀ। ਡਾਕਟਰ ਸਾਹਿਬ, ਮੈਨੂੰ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਹੈ, ਕੋਈ ਟੀਕਾ ਲਾ ਦਿਓ। ਡਾਕਟਰ ਨੇ ਉਸਦੇ ਮੋਢੇ ਤੇ ਹੱਥ ਰੱਖੇ ਤੇ ਕਿਹਾ, ਤਕਲੀਫ ਤਾਂ ਹੋਵੇਗੀ ਪੁੱਤਰ, ਤੇਰਾ ਪੂਰਾ ਸਰੀਰ ਪੂਰੀ ਤਰ੍ਹਾਂ ਜ਼ਖਮੀ ਹੋ ਗਿਆ ਹੈ, ਕਈ ਨਾੜੀਆਂ ਨੂੰ ਨੁਕਸਾਨ ਪਹੁੰਚਿਆ ਹੈ, ਇੱਕ ਹਫ਼ਤੇ ਬਾਅਦ ਤੂੰ ਠੀਕ ਹੋ ਜਾਵੇਂਗਾ। ਜਗਦੀਸ਼ ਦੇ ਦਿਮਾਗ ਵਿੱਚ ਜਿਵੇਂ ਕੋਈ ਬੰਬ ਫਟ ਗਿਆ ਹੋਵੇ। ਇੱਕ ਹਫ਼ਤੇ ਬਾਅਦ ਤਾਂ ਮੇਰਾ ਵਿਆਹ ਹੈ। ਉਸੇ ਪਲ ਉਸ ਦੀ ਨਜ਼ਰ ਉਸ ਦੀ ਮਾਂ-ਬਾਪ ਤੇ ਪਈ, ਜੋ ਪਰੇਸ਼ਾਨ ਚਿਹਰੇ ਨਾਲ ਹਸਪਤਾਲ ਵਿੱਚ ਦਾਖਲ ਹੋਏ ਸੀ। ਮਾਂ ਨੇ ਉਸ ਦਾ ਮੱਥਾ ਚੁੰਮਿਆ, ਪਰ ਕਿਸੇ ਨੇ ਕੁਝ ਨਹੀਂ ਕਿਹਾ। ਸ਼ਾਇਦ ਉਹਨਾਂ ਨੂੰ ਅੰਦਾਜ਼ਾ ਸੀ ਕਿ ਉਹ ਪਹਿਲਾਂ ਹੀ ਬਹੁਤ ਤਕਲੀਫ ਮਿਲ ਚੁੱਕੀ ਹੈ। ਮਾਂ-ਬਾਪ ਨੇ ਉਸ ਦਾ ਵਿਆਹ ਅੱਗੇ ਟਾਲ ਦਿੱਤਾ। ਸਹੁਰੇ ਵਾਲੇ ਵੀ ਬੜੇ ਨੇਕ ਤੇ ਸ਼ਰੀਫ ਬੰਦੇ ਸੀ। ਉਹਨਾਂ ਨੇ ਜਗਦੀਸ਼ ਦੀ ਖਰਾਬ ਸਿਹਤ ਦੇਖ ਕੇ ਗੱਲ ਮੰਨ ਲਈ, ਸਗੋਂ ਪਰੇਸ਼ਾਨ ਵੀ ਹੋ ਗਏ। ਕੁਝ ਮਹੀਨੇ ਲੰਘੇ। ਜਗਦੀਸ਼ ਮੁਸ਼ਕਲ ਨਾਲ ਸਹਾਰਾ ਲੈ ਕੇ ਚੱਲਣਾ ਸ਼ੁਰੂ ਕੀਤਾ। ਉਹ ਫਿਰ ਜ਼ਿੰਦਗੀ ਵੱਲ ਵਾਪਸ ਆਉਣ ਲੱਗਾ। ਇਹ ਇੱਕ ਭਿਆਨਕ ਹਾਦਸਾ ਸੀ ਜਿਸ ਨੇ ਉਸ ਦੀ ਜ਼ਿੰਦਗੀ ਵੀਰਾਨ ਕਰ ਦਿੱਤੀ। ਆਖਰਕਾਰ ਉਸ ਦੀਆਂ ਦੋਨੋਂ ਲੱਤਾਂ ਪੂਰੀ ਤਰ੍ਹਾਂ ਠੀਕ ਵੀ ਹੋ ਗਈਆਂ ਤੇ ਉਹ ਤੁਰਨ ਫਿਰਨ ਵੀ ਲੱਗ ਪਿਆ। ਪਰ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਫਿਰ ਤੋਂ ਸ਼ੁਰੂ ਹੋ ਗਈਆਂ। ਜਗਦੀਸ਼ ਆਪਣੀ ਘਰਵਾਲੀ ਸੁਰਜੀਤ ਕੌਰ ਨੂੰ ਵਿਆਹ ਕੇ ਘਰ ਲਿਆਇਆ। ਵਿਆਹ ਤੋਂ ਬਾਅਦ ਉਹ ਬਹੁਤ ਖੁਸ਼ ਸੀ, ਕਿਉਂਕਿ ਸੁਰਜੀਤ ਕੌਰ ਪੂਰੇ ਖਾਨਦਾਨ ਵਿੱਚੋਂ ਸਭ ਤੋਂ ਜ਼ਿਆਦਾ ਖੂਬਸੂਰਤ ਸੀ।
ਤੇ ਉਸਨੇ ਇੰਨੀ ਸੋਹਣੀ ਕੁੜੀ ਪਹਿਲਾਂ ਕਦੇ ਦੇਖੀ ਨਹੀਂ ਸੀ। ਉਸ ਦਾ ਲਾਪਰਵਾਹੀ ਵਾਲਾ ਸੁਭਾਅ ਤਾਂ ਇਸ ਹਾਦਸੇ ਤੋਂ ਬਾਅਦ ਬਦਲ ਚੁੱਕਾ ਸੀ। ਹੁਣ ਉਹ ਧਿਆਨ ਨਾਲ ਪਿਤਾ ਦੇ ਕਾਰੋਬਾਰ ਨੂੰ ਸੰਭਾਲ ਰਿਹਾ ਸੀ। ਘਰ ਵਿੱਚ ਖੁਸ਼ੀਆਂ ਸੀ। ਜਦੋਂ ਉਹ ਘਰ ਆਉਂਦਾ ਤਾਂ ਸੁਰਜੀਤ ਕੌਰ ਉਸ ਨੂੰ ਚਾਹ ਪਾਣੀ ਪੁੱਛਦੀ। ਉਹ ਕਦੇ-ਕਦੇ ਇਮੋਸ਼ਨਲ ਜਿਹਾ ਹੋ ਜਾਂਦਾ। ਜ਼ਿੰਦਗੀ ਵਿੱਚ ਹੁਣ ਕੋਈ ਕਮੀ ਨਹੀਂ ਸੀ। ਪਰ ਇੱਕ ਰਾਤ ਖਾਣਾ ਖਾਂਦੇ ਸਮੇਂ ਜਗਦੀਸ਼ ਨੇ ਮਾਂ ਤੋਂ ਪੁੱਛਿਆ, ਕੀ ਗੱਲ ਹੈ ਮੰਮੀ, ਅੱਜ ਤੁਸੀਂ ਬਹੁਤ ਚੁੱਪ ਲੱਗ ਰਹੇ ਹੋ? ਮਾਂ ਨੇ ਇੱਕ ਡੂੰਘਾ ਸਾਹ ਲਿਆ ਤੇ ਕਹਿਣ ਲੱਗੀ, ਤੇਰੇ ਨਾਲ ਹੀ ਤੇਰੀ ਭੈਣ ਦਾ ਵਿਆਹ ਹੋਇਆ ਸੀ। ਅੱਜ ਉਸ ਦੇ ਘਰ ਪੁੱਤਰ ਪੈਦਾ ਹੋਇਆ ਹੈ। ਤੈਨੂੰ ਅੰਦਾਜ਼ਾ ਹੈ ਕਿ ਤੁਹਾਡੇ ਦੋਨਾਂ ਦੇ ਵਿਆਹ ਨੂੰ ਇੱਕ ਸਾਲ ਹੋ ਗਿਆ ਹੈ, ਪਰ ਅਜੇ ਤੱਕ ਤੁਸੀਂ ਕੋਈ ਖੁਸ਼ਖਬਰੀ ਨਹੀਂ ਦਿੱਤੀ। ਠੀਕ ਆ, ਜ਼ਿੰਦਗੀ ਤੁਹਾਡੀ ਆ, ਘੁੰਮੋ ਫਿਰੋ, ਪਰ ਇਹ ਸਭ ਤਾਂ ਬੱਚੇ ਤੋਂ ਬਾਅਦ ਵੀ ਹੋ ਸਕਦਾ ਹੈ। ਇਸ ਲਈ ਤੁਸੀਂ ਹੁਣ ਦੋਨੋਂ ਆਪਣੀ ਫੈਮਿਲੀ ਨੂੰ ਅੱਗੇ ਵਧਾਉਣ ਵਾਸਤੇ ਧਿਆਨ ਦਿਓ। ਮਾਂ ਦੀ ਇਹ ਗੱਲ ਸੁਣ ਕੇ ਜਗਦੀਸ਼ ਹੈਰਾਨੀ ਨਾਲ ਆਪਣੀ ਪਤਨੀ ਵੱਲ ਦੇਖਣ ਲੱਗ ਪਿਆ। ਉਸ ਦਾ ਚਿਹਰਾ ਸ਼ਰਮ ਨਾਲ ਲਾਲ ਹੋ ਗਿਆ ਸੀ। ਉਹਨਾਂ ਦੇ ਵਿਆਹ ਨੂੰ ਇੱਕ ਸਾਲ ਹੋ ਚੁੱਕਿਆ ਸੀ ਤੇ ਉਸ ਨੂੰ ਇਹ ਅਹਿਸਾਸ ਵੀ ਨਹੀਂ ਸੀ ਹੋਇਆ, ਪਰ ਮਾਂ ਇਸ ਨੂੰ ਗਲਤ ਸਮਝ ਰਹੀ ਸੀ। ਉਹਨਾਂ ਨੇ ਕਦੇ ਜਾਣਬੁੱਝ ਕੇ ਔਲਾਦ ਨਾ ਹੋਣ ਬਾਰੇ ਨਹੀਂ ਸੀ ਸੋਚਿਆ। ਮਾਂ ਦੀ ਗੱਲ ਸੁਣ ਕੇ ਜਗਦੀਸ਼ ਦਾ ਦਿਲ ਵੀ ਚੌਂਕ ਗਿਆ। ਸੱਚੀ ਇੱਕ ਸਾਲ ਤਾਂ ਕੋਈ ਛੋਟਾ-ਮੋਟਾ ਸਮਾਂ ਨਹੀਂ ਹੁੰਦਾ। ਹੁਣ ਤਾਂ ਜਗਦੀਸ਼ ਨੂੰ ਵੀ ਇੰਤਜ਼ਾਰ ਸੀ। ਉਹ ਹਰ ਮਹੀਨੇ ਆਪਣੀ ਪਤਨੀ ਤੋਂ ਪੁੱਛਦਾ, ਕੋਈ ਉਮੀਦ ਹੈ? ਪਰ ਉਹ ਮਾਯੂਸੀ ਨਾਲ ਸਿਰ ਹਿਲਾ ਦਿੰਦੀ। ਉਸ ਦਾ ਵੀ ਦਿਲ ਬੁੱਝ ਜਾਂਦਾ। ਇੱਕ ਦਿਨ ਜਦੋਂ ਉਹ ਦਫ਼ਤਰ ਗਿਆ ਤਾਂ ਉਸ ਦਾ ਦੋਸਤ ਖੁਸ਼ੀ ਨਾਲ ਮਿਠਾਈਆਂ ਵੰਡ ਰਿਹਾ ਸੀ। ਜਦ ਉਸਨੇ ਪੁੱਛਿਆ, ਕੀ ਗੱਲ ਹੈ, ਕਿਸ ਖੁਸ਼ੀ 'ਚ ਮਿਠਾਈਆਂ ਵੰਡ ਰਿਹਾ ਹੈ? ਤਾਂ ਦੋਸਤ ਹੱਸ ਕੇ ਕਹਿਣ ਲੱਗਾ, ਯਾਰ ਮੈਂ ਪਾਪਾ ਬਣ ਗਿਆ, ਮੇਰਾ ਬੇਟਾ ਹੋਇਆ ਹੈ। ਉਸ ਦੀ ਗੱਲ ਸੁਣ ਕੇ ਮਿਠਾਈਆਂ ਦਾ ਟੁਕੜਾ ਜਗਦੀਸ਼ ਦੇ ਹੱਥ ਵਿੱਚੋਂ ਹੀ ਰਹਿ ਗਿਆ। ਉਸ ਦਾ ਵਿਆਹ ਤਾਂ ਜਗਦੀਸ਼ ਤੋਂ ਵੀ ਛੇ ਮਹੀਨੇ ਬਾਅਦ ਹੋਇਆ ਸੀ, ਪਰ ਉਹ ਬਾਪ ਬਣਨ ਦੀ ਖੁਸ਼ਖਬਰੀ ਦੇ ਰਿਹਾ ਸੀ। ਉਸ ਦਿਨ ਜਗਦੀਸ਼ ਬੁੱਝਿਆ ਬੁੱਝਿਆ ਘਰ ਆਇਆ। ਉਸ ਰਾਤ ਉਸਨੇ ਪਹਿਲੀ ਵਾਰ ਆਪਣੀ ਪਤਨੀ ਨਾਲ ਡਾਕਟਰ ਕੋਲ ਜਾਣ ਦੀ ਗੱਲ ਕੀਤੀ। ਉਸ ਦੀ ਗੱਲ ਸੁਣ ਕੇ ਸੁਰਜੀਤ ਕੌਰ ਕੁਝ ਪਲ ਉਸ ਨੂੰ ਦੇਖਦੀ ਰਹੀ, ਫਿਰ ਅਚਾਨਕ ਰੋਣ ਲੱਗ ਪਈ ਤੇ ਕਹਿਣ ਲੱਗ ਪਈ, ਤੁਹਾਨੂੰ ਵੀ ਇਹ ਲੱਗਦਾ ਹੈ ਕਿ ਮੈਂ ਬਾਂਝ ਹਾਂ ਜਾਂ ਕਿ ਮੈਂ ਮਾਂ ਨਹੀਂ ਬਣ ਸਕਦੀ? ਜਗਦੀਸ਼ ਹੈਰਾਨ ਰਹਿ ਗਿਆ। ਉਸਨੇ ਮਨ ਵਿੱਚ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਕੀਤੀ ਸੀ। ਉਸਨੇ ਉਸ ਨੂੰ ਤਸੱਲੀ ਦਿੱਤੀ, ਡਾਕਟਰ ਨੂੰ ਦਿਖਾਉਣ ਵਿੱਚ ਕੀ ਹਰਜ ਹੈ? ਸੁਰਜੀਤ ਕੌਰ ਕੁਝ ਸੋਚਦੀ ਰਹੀ, ਫਿਰ ਕਹਿਣ ਲੱਗੀ, ਮੇਰੀ ਰਿਸ਼ਤੇਦਾਰੀ ਵਿੱਚ ਇੱਕ ਲੇਡੀ ਡਾਕਟਰ ਹੈ, ਉਹ ਬਹੁਤ ਕਾਬਿਲ ਹੈ, ਮੈਂ ਉਸ ਦਾ ਨੰਬਰ ਲੈ ਲੈਂਦੀ ਹਾਂ, ਆਪਾਂ ਕੱਲ੍ਹ ਉਸਦੇ ਕੋਲ ਚੱਲਦੇ ਹਾਂ। ਜਗਦੀਸ਼ ਨੇ ਖੁਸ਼ੀ ਨਾਲ ਹਾਮੀ ਭਰ ਦਿੱਤੀ। ਅਗਲੇ ਦਿਨ ਉਹ ਡਾਕਟਰ ਦੇ ਕੋਲ ਗਏ। ਡਾਕਟਰ ਨੇ ਕੁਝ ਜ਼ਰੂਰੀ ਟੈਸਟ ਲਿਖੇ, ਜੋ ਕਰਵਾਉਣ ਤੋਂ ਬਾਅਦ ਉਹ ਘਰ ਵਾਪਸ ਆ ਗਏ। ਰਿਪੋਰਟ ਅਗਲੇ ਦਿਨ ਆਉਣੀ ਸੀ। ਪਤਨੀ ਦੇ ਚਿਹਰੇ ਤੇ ਖੁਸ਼ੀ ਸੀ। ਜਦੋਂ ਉਹ ਘਰ ਪਹੁੰਚੇ ਤਾਂ ਮਾਂ ਦਾ ਮੂਡ ਬਹੁਤ ਖਰਾਬ ਸੀ। ਵੈਸੇ ਵੀ ਉਹ ਇਹਨਾਂ ਦਿਨਾਂ ਵਿੱਚ ਥੋੜ੍ਹੀ ਉਖੜੀ ਉਖੜੀ ਖਿਝੀ ਖਿਝੀ ਰਹਿੰਦੀ ਸੀ। ਉਸਨੇ ਜਗਦੀਸ਼ ਦੀ ਪਤਨੀ ਨੂੰ ਨਜ਼ਰ ਅੰਦਾਜ਼ ਕੀਤਾ ਤੇ ਜਗਦੀਸ਼ ਨੂੰ ਪਿਆਰ ਨਾਲ ਆਪਣੇ ਕੋਲ ਬਿਠਾਇਆ ਤੇ ਕਹਿਣ ਲੱਗੀ, ਅੱਜ ਗੁਆਂਢਣ ਆਈ ਸੀ, ਉਹ ਵੀ ਪੁੱਛ ਰਹੀ ਸੀ ਵੀ ਅਜੇ ਤੱਕ ਘਰ ਵਿੱਚ ਕੋਈ ਖੁਸ਼ਖਬਰੀ ਕਿਉਂ ਨਹੀਂ ਆਈ। ਮੈਂ ਤਾਂ ਲੋਕਾਂ ਨੂੰ ਜਵਾਬ ਦਿੰਦੇ ਦਿੰਦੇ ਥੱਕ ਗਈ ਹਾਂ।
ਮਾਫ਼ ਕਰ ਪੁੱਤਰ, ਪਤਾ ਨਹੀਂ ਕਿਸ ਕੁੜੀ ਨੂੰ ਤੇਰੇ ਲਈ ਵਿਆਹ ਕੇ ਲਿਆਈ ਆਂ। ਜੇਕਰ ਇਸ ਦੇ ਅੰਦਰ ਕੋਈ ਕਮੀ ਹੈ ਤਾਂ ਤੇਰੀ ਜ਼ਿੰਦਗੀ ਬਰਬਾਦ ਕਰਨ ਦੀ ਜ਼ਿੰਮੇਵਾਰ ਵੀ ਮੈਂ ਹੀ ਹਾਂ। ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਦੇਖ ਕੇ ਜਗਦੀਸ਼ ਸਿੰਘ ਥੋੜ੍ਹਾ ਪਰੇਸ਼ਾਨ ਹੋ ਗਿਆ। ਉਸ ਦੀਆਂ ਗੱਲਾਂ ਨੇ ਉਸ ਨੂੰ ਅੰਦਰ ਤੱਕ ਹਿਲਾ ਦਿੱਤਾ, ਪਰ ਉਸ ਨੂੰ ਆਪਣੀ ਪਤਨੀ ਤੇ ਪੂਰਾ ਭਰੋਸਾ ਸੀ। ਕੁਝ ਦਿਨ ਬਾਅਦ ਟੈਸਟ ਦੀਆਂ ਰਿਪੋਰਟਾਂ ਆ ਗਈਆਂ। ਉਸ ਦਿਨ ਪਤਨੀ ਦੇ ਚਿਹਰੇ ਤੇ ਖੁਸ਼ੀ ਸੀ। ਉਹ ਰਿਪੋਰਟ ਲੈ ਕੇ ਛੇਤੀ ਜਗਦੀਸ਼ ਕੋਲ ਆਈ ਤੇ ਕਹਿਣ ਲੱਗੀ, ਦੇਖੋ, ਸਾਰੀਆਂ ਰਿਪੋਰਟਾਂ ਨਾਰਮਲ ਹਨ, ਮੇਰੇ ਵਿੱਚ ਕੋਈ ਕਮੀ ਨਹੀਂ ਆ। ਰੱਬ ਨੇ ਚਾਹਿਆ ਤਾਂ ਆਪਾਂ ਜਲਦੀ ਹੀ ਮਾਂ-ਬਾਪ ਬਣ ਜਾਵਾਂਗੇ। ਉਸ ਦੀ ਆਵਾਜ਼ ਵਿੱਚ ਖੁਸ਼ੀ ਸੀ। ਰਿਪੋਰਟ ਦੇਖ ਕੇ ਜਗਦੀਸ਼ ਦੇ ਦਿਲ ਨੂੰ ਵੀ ਤਸੱਲੀ ਹੋ ਗਈ। ਉਸਨੇ ਫਿਰ ਇੰਤਜ਼ਾਰ ਕਰਨਾ ਸ਼ੁਰੂ ਕਰ ਦਿੱਤਾ। ਇੱਕ ਦਿਨ ਜਦੋਂ ਜਗਦੀਸ਼ ਘਰ ਆਇਆ ਤੇ ਦੇਖਿਆ ਕਿ ਉਸ ਦੀ ਪਤਨੀ ਪਾਣੀ ਵਿੱਚ ਇੱਕ ਬੋਤਲ ਵਿੱਚ ਕੁਝ ਮਿਲਾ ਰਹੀ ਸੀ। ਉਸਨੇ ਪੁੱਛਿਆ, ਇਹ ਕੀ ਕਰ ਰਹੀ ਹੈ? ਉਹ ਹੈਰਾਨ ਜਿਹੀ ਹੋ ਗਈ, ਜਿਵੇਂ ਉਸ ਦੀ ਕੋਈ ਗਲਤੀ ਫੜ ਲਈ ਹੋਵੇ। ਉਸ ਦਾ ਚਿਹਰਾ ਪੀਲਾ ਪੈ ਗਿਆ। ਕੁਝ ਦੇਰ ਤੱਕ ਉਹ ਜਗਦੀਸ਼ ਨੂੰ ਦੇਖਦੀ ਰਹੀ, ਫਿਰ ਉੱਚੀ ਉੱਚੀ ਰੋਣ ਲੱਗੀ ਤੇ ਕਹਿਣ ਲੱਗੀ, ਪਤਾ ਨਹੀਂ ਇਹ ਕਿਹੋ ਜਿਹਾ ਇਮਤਿਹਾਨ ਹੈ। ਮਾਂ-ਬਾਪ ਦੋਨੇ ਹੀ ਸਿਹਤਮੰਦ ਹਨ ਤਾਂ ਔਲਾਦ ਦਾ ਸੁੱਖ ਕਿਉਂ ਨਹੀਂ ਮਿਲ ਰਿਹਾ? ਇਸ ਲਈ ਅੱਜ ਮੈਂ ਇੱਕ ਬਾਬੇ ਤੋਂ ਤਵੀਤ ਲੈ ਕੇ ਆਈ ਹਾਂ। ਇਹ ਕਹਿ ਕੇ ਉਹ ਰੋਂਦੀ ਰੋਂਦੀ ਅੰਦਰ ਚਲੀ ਗਈ ਤੇ ਜਗਦੀਸ਼ ਆਪਣੀ ਜਗ੍ਹਾ ਤੇ ਖੜ੍ਹਾ ਰਹਿ ਗਿਆ। ਕਿਸ ਨੇ ਕਿਹਾ ਸੀ ਕਿ ਮਾਂ-ਬਾਪ ਦੋਨੋਂ ਸਿਹਤਮੰਦ ਹਨ? ਉਸਨੇ ਤਾਂ ਅੱਜ ਤੱਕ ਆਪਣਾ ਚੈੱਕਅਪ ਕਰਵਾਇਆ ਹੀ ਨਹੀਂ। ਅਗਲੇ ਦਿਨ ਜਗਦੀਸ਼ ਚੁੱਪਚਾਪ ਆਪਣੀ ਪਤਨੀ ਦੇ ਨਾਲ ਉਸਦੇ ਦੋਸਤ ਹਰਪ੍ਰੀਤ, ਜੋ ਕਿ ਡਾਕਟਰ ਸੀ, ਉਸ ਕੋਲ ਚਲਾ ਗਿਆ। ਉਹ ਇੱਕ ਚੰਗਾ ਤੇ ਸ਼ਰੀਫ ਮੁੰਡਾ ਸੀ। ਜਗਦੀਸ਼ ਨੇ ਉਸ ਤੋਂ ਵਾਅਦਾ ਲਿਆ ਕਿ ਉਸ ਦੀ ਰਿਪੋਰਟ ਬਾਰੇ ਉਹ ਘਰ ਵਿੱਚ ਕਿਸੇ ਨੂੰ ਕੁਝ ਨਹੀਂ ਦੱਸੇਗਾ। ਉਸਨੇ ਜਗਦੀਸ਼ ਦਾ ਚੰਗੀ ਤਰ੍ਹਾਂ ਚੈੱਕਅਪ ਕੀਤਾ ਤੇ ਟੈਸਟ ਲਿਖ ਕੇ ਦਿੱਤੇ, ਪਰ ਉਸਦੇ ਚਿਹਰੇ ਤੇ ਦਿਖਾਈ ਦੇ ਰਿਹਾ ਸੀ ਮਾਯੂਸੀ। ਜਗਦੀਸ਼ ਨੂੰ ਪਹਿਲੇ ਅੰਦਾਜ਼ਾ ਹੋ ਰਿਹਾ ਸੀ। ਜਦੋਂ ਰਿਪੋਰਟ ਆਈ ਤਾਂ ਹਰਪ੍ਰੀਤ ਨੇ ਜਗਦੀਸ਼ ਨੂੰ ਫੋਨ ਕਰਕੇ ਬੁਲਾਇਆ ਤੇ ਕਿਹਾ, ਤੁਹਾਡੇ ਲਈ ਕੋਈ ਚੰਗੀ ਖਬਰ ਨਹੀਂ ਹੈ। ਇਹ ਸੁਣ ਕੇ ਜਗਦੀਸ਼ ਸੁੰਨ ਹੋ ਗਿਆ। ਉਸ ਡਾਕਟਰ ਹਰਪ੍ਰੀਤ ਨੇ ਪੁੱਛਿਆ, ਕੀ ਕੁਝ ਸਮਾਂ ਪਹਿਲਾਂ ਤੁਹਾਡੇ ਨਾਲ ਕੋਈ ਹਾਦਸਾ ਵਾਪਰਿਆ ਹੈ? ਜਗਦੀਸ਼ ਦਾ ਧਿਆਨ ਉਸ ਪੁਰਾਣੇ ਐਕਸੀਡੈਂਟ ਵੱਲ ਚਲਾ ਗਿਆ ਤਾਂ ਉਸਨੇ ਉਸ ਨੂੰ ਸਭ ਕੁਝ ਦੱਸ ਦਿੱਤਾ। ਡਾਕਟਰ ਦੇ ਚਿਹਰੇ ਤੇ ਸਮਝਣ ਵਾਲਾ ਭਾਵ ਦਿਖਾਈ ਦੇ ਰਿਹਾ ਸੀ। ਉਸਨੇ ਕਿਹਾ, ਉਸ ਹਾਦਸੇ ਦੀ ਵਜ੍ਹਾ ਨਾਲ ਤੁਹਾਡੇ ਅੰਦਰ ਨੁਕਸਾਨ ਹੋ ਗਿਆ ਹੈ, ਗੰਭੀਰ ਨੁਕਸਾਨ ਹੋ ਗਿਆ ਹੈ। ਹੁਣ ਤੁਸੀਂ ਬਾਪ ਬਣਨ ਦੇ ਕਾਬਿਲ ਨਹੀਂ ਰਹੇ। ਇਹ ਸੁਣ ਕੇ ਇਸ ਤਰ੍ਹਾਂ ਲੱਗਿਆ ਜਿਵੇਂ ਕੋਈ ਪਹਾੜ ਉਸਦੇ ਸਿਰ ਤੇ ਡਿੱਗ ਪਿਆ ਹੋਵੇ। ਉਹ ਛੇਤੀ ਆਪਣੇ ਘਰ ਵਾਪਸ ਆ ਗਿਆ, ਪਰ ਜਾਣ ਤੋਂ ਪਹਿਲਾਂ ਉਸਨੇ ਡਾਕਟਰ ਨੂੰ ਸਖਤੀ ਨਾਲ ਕਿਹਾ ਕਿ ਉਸਦੀ ਪਤਨੀ ਨੂੰ ਇਸ ਬਾਰੇ ਕੁਝ ਨਾ ਦੱਸੀਂ। ਹੁਣ ਜਗਦੀਸ਼ ਨੂੰ ਅਫਸੋਸ ਹੋ ਰਿਹਾ ਸੀ ਕਿ ਉਹ ਉਸਦੇ ਦੋਸਤ ਡਾਕਟਰ ਦੇ ਕੋਲ ਗਿਆ ਹੀ ਕਿਉਂ। ਦਿਨ ਲੰਘਣ ਲੱਗੇ ਤੇ ਇਸ ਤਰ੍ਹਾਂ ਮਹੀਨੇ ਲੰਘ ਗਏ। ਲੋਕ ਵਾਰ-ਵਾਰ ਸਵਾਲ ਕਰਦੇ ਤੇ ਉਸਦੀ ਜ਼ਿੰਦਗੀ ਹੁਣ ਉਸਦੀ ਜ਼ਿੰਦਗੀ ਮੁਸ਼ਕਲ ਬਣ ਗਈ ਸੀ।
ਮਾਂ ਦਿਨ ਰਾਤ ਪਤਨੀ ਨੂੰ ਤਾਨੇ ਮਾਰਦੀ। ਜਗਦੀਸ਼ ਨੇ ਆਪਣੀ ਕਮੀ ਸਭ ਤੋਂ ਲੁਕੋ ਕੇ ਰੱਖੀ ਸੀ ਤਾਂ ਕਿ ਕਿਸੇ ਨੂੰ ਕੰਨੋਂ ਕੰਨ ਖਬਰ ਨਾ ਹੋਵੇ। ਉਸ ਦੀ ਪਤਨੀ ਉਸ ਦੇ ਸਾਹਮਣੇ ਹੰਝੂ ਬਹਾਉਂਦੀ ਰਹਿੰਦੀ ਤੇ ਮਾਂ ਹਰ ਵਾਰ ਉਸ ਨੂੰ ਬਾਂਝ ਕਹਿੰਦੀ, ਪਰ ਜਗਦੀਸ਼ ਨੇ ਕਦੇ ਵੀ ਸੱਚ ਨਹੀਂ ਦੱਸਿਆ ਕਿ ਅਸਲ ਕਮੀ ਤਾਂ ਉਸ ਦੇ ਵਿੱਚ ਸੀ। ਹੁਣ ਤਿੰਨ ਮਹੀਨਿਆਂ ਬਾਅਦ ਮਾਂ ਦੀ ਸਹਿਣ ਸ਼ਕਤੀ ਜਵਾਬ ਦੇ ਗਈ। ਉਸਨੇ ਜਗਦੀਸ਼ ਤੇ ਦਬਾਅ ਬਣਾਇਆ ਕਿ ਉਹ ਆਪਣੀ ਪਤਨੀ ਨੂੰ ਤਲਾਕ ਦੇ ਕੇ ਦੂਜਾ ਵਿਆਹ ਕਰਵਾ ਲਵੇ। ਜਗਦੀਸ਼ ਨੂੰ ਪਤਾ ਸੀ ਕਿ ਚਾਹੇ ਉਹ ਦੂਜਾ ਕੀ ਤੀਜਾ ਵਿਆਹ ਕਰਵਾ ਲਵੇ, ਉਸ ਦੇ ਔਲਾਦ ਨਹੀਂ ਹੋ ਸਕਦੀ। ਘਰ ਦੇ ਰੋਜ਼-ਰੋਜ਼ ਦੇ ਝਗੜਿਆਂ ਤੋਂ ਤੰਗ ਆ ਗਿਆ ਸੀ। ਉਸ ਦੀ ਪਤਨੀ ਵੀ ਹੁਣ ਹਰ ਸਮੇਂ ਬੁੱਝੀ-ਬੁੱਝੀ ਜਿਹੀ ਰਹਿਣ ਲੱਗ ਪਈ। ਥੱਕ ਹਾਰ ਕੇ ਇੱਕ ਦਿਨ ਉਸਨੇ ਉਸ ਨੂੰ ਤਲਾਕ ਦੇ ਦਿੱਤਾ। ਜਦੋਂ ਉਸ ਨੂੰ ਕਾਗਜ਼ ਮਿਲਿਆ ਤਾਂ ਕੁਝ ਪਲਾਂ ਦੇ ਲਈ ਉਹ ਜਗਦੀਸ਼ ਨੂੰ ਦੇਖਦੀ ਰਹੀ, ਪਰ ਫਿਰ ਚੁੱਪਚਾਪ ਘਰੋਂ ਚਲੀ ਗਈ। ਜਗਦੀਸ਼ ਦੇ ਮਾਂ-ਪਿਓ ਸ਼ੁਕਰ ਮਨਾ ਰਹੇ ਸੀ ਕਿਉਂਕਿ ਉਹਨਾਂ ਨੂੰ ਇੱਕ ਬਾਂਝ ਔਰਤ ਤੋਂ ਛੁਟਕਾਰਾ ਮਿਲ ਗਿਆ ਸੀ। ਪਰ ਜਗਦੀਸ਼ ਮਨ ਹੀ ਮਨ ਵਿੱਚ ਬਹੁਤ ਪਛਤਾ ਰਿਹਾ ਸੀ ਤੇ ਖੁਦ ਨੂੰ ਕੰਮ ਵਿੱਚ ਬਿਜ਼ੀ ਰੱਖਣ ਦੀ ਕੋਸ਼ਿਸ਼ ਕਰਨ ਲੱਗਾ। ਇੱਕ ਦਿਨ ਜਦੋਂ ਜਗਦੀਸ਼ ਕੰਮ ਤੋਂ ਘਰ ਆਇਆ ਤਾਂ ਘਰ ਵਿੱਚ ਇੱਕ ਕੁਝ ਅਲੱਗ ਜਿਹੀ ਚਹਿਲ-ਪਹਿਲ ਮਹਿਸੂਸ ਹੋਈ। ਮਾਂ ਕਿਸੇ ਮਹਿਮਾਨ ਦੇ ਨਾਲ ਹੱਸਦੇ-ਹੱਸਦੇ ਗੱਲਾਂ ਕਰ ਰਹੀ ਸੀ। ਉਹ ਮਹਿਮਾਨ ਕੋਈ ਹੋਰ ਨਹੀਂ, ਸੁਰਜੀਤ ਦੇ ਰਿਸ਼ਤੇਦਾਰ ਸੀ। ਮਾਂ ਦੇ ਨਾਲ ਇੱਕ ਖੂਬਸੂਰਤ ਜਿਹੀ ਕੁੜੀ ਵੀ ਬੈਠੀ ਸੀ, ਜੋ ਮਸਾਂ ਹੀ ਵੀਹ ਬਾਈ ਸਾਲਾਂ ਦੀ ਹੋਵੇਗੀ। ਜਗਦੀਸ਼ ਨੂੰ ਹੈਰਾਨੀ ਹੋਈ ਕਿ ਮਾਂ ਇਹਨਾਂ ਨਾਲ ਇੰਨੀ ਚੰਗੀ ਤਰ੍ਹਾਂ ਗੱਲ ਕਿਵੇਂ ਕਰ ਰਹੀ ਹੈ। ਉਹ ਚੁੱਪਚਾਪ ਆਪਣੇ ਕਮਰੇ ਵਿੱਚ ਚਲਾ ਗਿਆ। ਰਾਤ ਨੂੰ ਜਦੋਂ ਮਾਂ ਉਸਦੇ ਕਮਰੇ ਵਿੱਚ ਆਈ ਤਾਂ ਬਹੁਤ ਖੁਸ਼ ਸੀ। ਉਸਨੇ ਦੱਸਿਆ ਕਿ ਜਗਦੀਸ਼ ਦੀ ਪਹਿਲੀ ਪਤਨੀ ਦੇ ਰਿਸ਼ਤੇਦਾਰ ਉਹਨਾਂ ਦੇ ਘਰ ਆਏ ਸੀ। ਉਹ ਆਪਣੀ ਬੇਟੀ ਮਨਜੀਤ ਕੌਰ ਲਈ ਜਗਦੀਸ਼ ਦਾ ਰਿਸ਼ਤਾ ਮੰਗ ਰਹੇ ਸੀ। ਜਗਦੀਸ਼ ਦੇ ਬਾਪ ਦੀ ਜ਼ਮੀਨ ਜਾਇਦਾਦ ਚੰਗੀ ਸੀ ਤੇ ਉਹ ਇਸ ਸ਼ਹਿਰ ਵਿੱਚ ਇੱਕ ਵਧੀਆ ਇਲਾਕੇ ਵਿੱਚ ਰਹਿੰਦੇ ਸੀ। ਮਾਂ ਨੂੰ ਲੱਗ ਰਿਹਾ ਸੀ ਕਿ ਇਹ ਸਭ ਸਿਰਫ ਦੌਲਤ ਤੇ ਜਾਇਦਾਦ ਦੇ ਲਾਲਚ ਵਿੱਚ ਹੋ ਰਿਹਾ ਹੈ, ਪਰ ਫਿਰ ਵੀ ਉਹ ਬਹੁਤ ਖੁਸ਼ ਸੀ। ਉਹਨਾਂ ਨੇ ਜਗਦੀਸ਼ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਛੇਤੀ ਉਸ ਦੀ ਨਵੀਂ ਵਹੁਟੀ ਮਨਜੀਤ ਕੌਰ ਨਾਲ ਉਸ ਦਾ ਵਿਆਹ ਕਰਵਾ ਦਿੱਤਾ। ਮਾਂ ਬਹੁਤ ਖੁਸ਼ ਸੀ, ਪਰ ਜਗਦੀਸ਼ ਨੂੰ ਅੰਦਰ ਹੀ ਅੰਦਰ ਪਤਾ ਸੀ ਕਿ ਇਹ ਵਿਆਹ ਦਾ ਅੰਜਾਮ ਵੀ ਕੀ ਹੋਵੇਗਾ। ਪਰ ਘਰ ਵਾਲੇ ਔਲਾਦ ਦਾ ਇੰਤਜ਼ਾਰ ਕਰਨਗੇ, ਕੁਝ ਸਮੇਂ ਬਾਅਦ ਇਸ ਪਤਨੀ ਤੋਂ ਵੀ ਮਾਯੂਸ ਹੋ ਜਾਣਗੇ। ਮਨਜੀਤ ਉਮਰ ਵਿੱਚ ਛੋਟੀ ਸੀ, ਪਰ ਖੂਬਸੂਰਤ ਸੀ। ਉਸ ਨੂੰ ਹਜੇ ਤੱਕ ਜਗਦੀਸ਼ ਦੀ ਕਮਜ਼ੋਰੀ ਦਾ ਪਤਾ ਨਹੀਂ ਸੀ ਲੱਗਿਆ, ਇਸ ਲਈ ਉਸ ਨੂੰ ਬਹੁਤ ਪਿਆਰ ਕਰਦੀ ਸੀ। ਵਿਆਹ ਨੂੰ ਦੋ ਤਿੰਨ ਮਹੀਨੇ ਹੋ ਚੁੱਕੇ ਸਨ। ਜਗਦੀਸ਼ ਬੁੱਝੇ ਜਿਹੇ ਮਨ ਨਾਲ ਕੰਮ ਤੇ ਜਾਂਦਾ, ਥੱਕਿਆ ਹੋਇਆ ਵਾਪਸ ਘਰ ਆਉਂਦਾ। ਪਰ ਇੱਕ ਦਿਨ ਕੁਝ ਅਜੀਬ ਹੋਇਆ। ਜਦੋਂ ਉਹ ਘਰ ਪਹੁੰਚਿਆ, ਉਸ ਦੀ ਮਾਂ ਨੇ ਘਰ ਵੜਦਿਆਂ ਹੀ ਉਸ ਦੇ ਮੂੰਹ ਵਿੱਚ ਇੱਕ ਲੱਡੂ ਪਾ ਦਿੱਤਾ। ਜਗਦੀਸ਼ ਹੈਰਾਨ ਰਹਿ ਗਿਆ ਕਿ ਇਹ ਕਿਸ ਖੁਸ਼ੀ ਵਿੱਚ ਮਿਠਾਈਆਂ ਵੰਡੀਆਂ ਜਾ ਰਹੀਆਂ ਹਨ। ਤਾਂ ਮਾਂ ਨੇ ਕਿਹਾ, ਉਹ ਖੁਸ਼ੀ ਜਿਸ ਦਾ ਇਸ ਘਰ ਨੂੰ ਸਾਲਾਂ ਤੋਂ ਇੰਤਜ਼ਾਰ ਸੀ। ਹੁਣ ਤੂੰ ਬਾਪ ਬਣਨ ਵਾਲਾ ਹੈ, ਤੇਰੀ ਪਤਨੀ ਦਾ ਪੈਰ ਭਾਰੀ ਹੈ।
ਅੱਜ ਮੈਂ ਉਸ ਨੂੰ ਹਸਪਤਾਲ ਲੈ ਕੇ ਗਈ ਸੀ ਕਿਉਂਕਿ ਉਸ ਦੀ ਸਿਹਤ ਥੋੜ੍ਹੀ ਖਰਾਬ ਹੋ ਗਈ ਸੀ, ਚੱਕਰ ਆ ਗਿਆ ਸੀ ਤੇ ਡਾਕਟਰ ਨੇ ਇਹ ਖੁਸ਼ਖਬਰੀ ਦਿੱਤੀ ਆ। ਮਾਂ ਨੂੰ ਲੱਗਿਆ ਕਿ ਜਗਦੀਸ਼ ਖੁਸ਼ੀ ਨਾਲ ਦੁੱਗਣਾ ਹੋ ਜਾਵੇਗਾ, ਪਰ ਉਹ ਉਸੇ ਥਾਂ ਹੀ ਸੁੰਨ ਹੋ ਗਿਆ। ਉਸ ਨੂੰ ਆਪਣੀ ਕਮੀ ਦਾ ਚੰਗੀ ਤਰ੍ਹਾਂ ਪਤਾ ਸੀ, ਫਿਰ ਉਹ ਪ੍ਰੈਗਨੈਂਟ ਕਿਵੇਂ ਹੋ ਸਕਦੀ ਹੈ? ਸਾਹਮਣੇ ਪਤਨੀ ਖੜ੍ਹੀ ਸੀ, ਉਹਦੇ ਚਿਹਰੇ ਤੇ ਸ਼ਰਮੀਲੀ ਮੁਸਕਰਾਹਟ ਸੀ, ਪਰ ਜਗਦੀਸ਼ ਦੀ ਰੂਹ ਨੂੰ ਜਿਵੇਂ ਕਿਸੇ ਨੇ ਚੀਰ ਦਿੱਤਾ ਹੋਵੇ। ਜੇਕਰ ਉਹ ਪ੍ਰੈਗਨੈਂਟ ਸੀ ਤਾਂ ਇਸ ਦਾ ਮਤਲਬ ਸਾਫ਼ ਸੀ ਕਿ ਉਸ ਦਾ ਕਰੈਕਟਰ ਸ਼ੱਕ ਦੇ ਘੇਰੇ ਵਿੱਚ ਹੈ। ਉਸ ਨੂੰ ਉਸ ਦੇ ਚਿਹਰੇ ਨਾਲ ਨਫ਼ਰਤ ਜਿਹੀ ਹੋ ਗਈ, ਪਰ ਉਹ ਕਿਸ ਮੂੰਹ ਨਾਲ ਸਭ ਕੁਝ ਦੱਸਦਾ, ਉਸ ਦੇ ਵਿੱਚ ਕੀ ਕਮੀ ਹੈ? ਉਹ ਔਲਾਦ ਪੈਦਾ ਨਹੀਂ ਕਰ ਸਕਦਾ। ਪੱਥਰ ਦਿਲ ਬਣ ਕੇ ਉਹ ਆਪਣੇ ਕਮਰੇ ਵਿੱਚ ਚਲਾ ਗਿਆ। ਮਾਂ ਨੇ ਮਨਜੀਤ ਨੂੰ ਬਹੁਤ ਪਿਆਰ ਦਿੱਤਾ। ਪੂਰੇ ਨੌ ਮਹੀਨੇ ਘਰ ਵਿੱਚ ਉਸ ਦੀ ਆਉਣ ਵਾਲੀ ਸੰਤਾਨ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਜਦੋਂ ਵੀ ਜਗਦੀਸ਼ ਉਸ ਦਾ ਜ਼ਿਕਰ ਸੁਣਦਾ, ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਉਸ ਨੂੰ ਉਬਲਦੇ ਪਾਣੀ ਵਿੱਚ ਧੱਕਾ ਦੇ ਰਿਹਾ ਹੋਵੇ। ਉਹ ਉੱਠ ਕੇ ਉੱਥੋਂ ਚਲਾ ਜਾਂਦਾ। ਆਪਣੀ ਵਹੁਟੀ ਨਾਲ ਗੱਲਬਾਤ ਘੱਟ ਹੀ ਕਰਦਾ ਸੀ। ਉਸ ਨੂੰ ਉਸ ਤੇ ਬਹੁਤ ਗੁੱਸਾ ਆਉਂਦਾ, ਪਰ ਉਹ ਆਪਣੀ ਕਮਜ਼ੋਰੀ ਨੂੰ ਜ਼ੁਬਾਨ ਤੇ ਨਹੀਂ ਲਿਆ ਸਕਦਾ ਸੀ। ਆਖਰ ਨੌ ਮਹੀਨੇ ਗੁਜ਼ਰ ਗਏ ਤੇ ਇੱਕ ਪਿਆਰੇ ਜਿਹੇ ਪੁੱਤਰ ਦਾ ਜਨਮ ਹੋਇਆ। ਉਸ ਨੂੰ ਗੋਦ ਵਿੱਚ ਚੁੱਕ ਕੇ ਜਗਦੀਸ਼ ਇਹੀ ਸੋਚਦਾ ਰਿਹਾ ਕਿ ਹੁਣ ਉਸ ਨੂੰ ਕਿਸੇ ਹੋਰ ਦੀ ਔਲਾਦ ਨੂੰ ਆਪਣਾ ਨਾਮ ਦੇਣਾ ਪਵੇਗਾ। ਪਰ ਸਿਰਫ ਚਾਰ ਮਹੀਨੇ ਬਾਅਦ ਪਤਨੀ ਫਿਰ ਪ੍ਰੈਗਨੈਂਟ ਹੋ ਗਈ। ਇਸ ਵਾਰ ਤਾਂ ਉਸ ਦਾ ਮਨ ਕੀਤਾ ਕਿ ਉਸ ਨੂੰ ਥੱਪੜ ਮਾਰ ਦੇਵੇ ਤੇ ਤਲਾਕ ਦੇ ਦੇਵੇ, ਘਰੋਂ ਬਾਹਰ ਕੱਢ ਦੇਵੇ। ਉਹ ਉਸ ਨਾਲ ਗੱਲ ਵੀ ਠੀਕ ਤਰ੍ਹਾਂ ਨਹੀਂ ਕਰਦਾ ਸੀ ਤੇ ਬੱਚੇ ਨੂੰ ਪਿਆਰ ਵੀ ਨਹੀਂ ਕਰਦਾ ਸੀ। ਸਭ ਘਰ ਵਾਲੇ ਹੈਰਾਨ ਸੀ ਕਿ ਆਖਰ ਉਸ ਨੂੰ ਹੋ ਕੀ ਗਿਆ ਹੈ। ਪਤਨੀ ਵੀ ਪਰੇਸ਼ਾਨ ਰਹਿੰਦੀ ਸੀ। ਉਸੇ ਪਰੇਸ਼ਾਨੀ ਵਿੱਚ ਉਸਨੇ ਜਗਦੀਸ਼ ਦੀ ਬੇਟੀ ਨੂੰ ਜਨਮ ਦੇ ਦਿੱਤਾ। ਪਰ ਹੁਣ ਤਾਂ ਜਗਦੀਸ਼ ਹਾਲਾਤਾਂ ਨਾਲ ਸਮਝੌਤਾ ਕਰ ਲਿਆ ਸੀ। ਉਸ ਨੂੰ ਯਕੀਨ ਹੋ ਗਿਆ ਸੀ ਕਿ ਉਹ ਮੈਨੂੰ ਧੋਖਾ ਦੇ ਰਹੀ ਹੈ ਤੇ ਕਿਸੇ ਹੋਰ ਦੇ ਨਾਲ ਉਸਦੇ ਸੰਬੰਧ ਹਨ। ਪਰ ਜੇਕਰ ਉਹ ਉਸ ਦਾ ਰਾਜ਼ ਖੋਲ੍ਹਦਾ ਤਾਂ ਖੁਦ ਵੀ ਬੇਨਕਾਬ ਹੋ ਜਾਂਦਾ। ਉਸਨੇ ਚੁੱਪੀ ਤਾਣ ਲਈ। ਜਦੋਂ ਤੀਜੀ ਵਾਰ ਉਸਦੀ ਵਹੁਟੀ ਪ੍ਰੈਗਨੈਂਟ ਹੋਈ ਤਾਂ ਉਸ ਨੂੰ ਖੁਦ ਤੋਂ ਸ਼ਰਮ ਆਉਣ ਲੱਗ ਪਈ। ਉਹ ਨੌ ਮਹੀਨੇ ਉਸਨੇ ਕਿਵੇਂ ਕੱਢੇ, ਸਿਰਫ ਉਹੀ ਜਾਣਦਾ ਸੀ। ਤੇ ਅੱਜ ਨੌ ਮਹੀਨੇ ਬਾਅਦ ਉਸਨੇ ਫਿਰ ਇੱਕ ਪੁੱਤਰ ਨੂੰ ਜਨਮ ਦਿੱਤਾ। ਜਗਦੀਸ਼ ਆਪਣੇ ਕਮਰੇ ਵਿੱਚ ਬੈਠ ਕੇ ਬਹੁਤ ਰੋਇਆ। ਉਸ ਨੂੰ ਪਤਾ ਸੀ ਕਿ ਉਸਦੀ ਪਤਨੀ ਦਾ ਕਰੈਕਟਰ ਸਹੀ ਨਹੀਂ ਹੈ, ਪਰ ਫਿਰ ਵੀ ਉਹ ਮਜਬੂਰ ਸੀ ਕਿਸੇ ਹੋਰ ਦੇ ਬੱਚੇ ਨੂੰ ਪਾਲਣ ਲਈ। ਸ਼ਾਇਦ ਉਸ ਰਾਤ ਉਹ ਆਪਣੀ ਜ਼ਿੰਦਗੀ ਖਤਮ ਕਰ ਲੈਂਦਾ, ਪਰ ਉਦੋਂ ਹੀ ਉਸਦੀ ਜੇਬ ਵਿੱਚ ਰੱਖਿਆ ਮੋਬਾਈਲ ਵੱਜਣ ਲੱਗ ਪਿਆ। ਉਸਨੇ ਫੋਨ ਕੱਢਿਆ ਤਾਂ ਨੰਬਰ ਦੇਖਿਆ, ਉਹ ਉਸਦੀ ਪਹਿਲੀ ਪਤਨੀ ਸੁਰਜੀਤ ਕੌਰ ਦਾ ਸੀ। ਤਲਾਕ ਤੋਂ ਬਾਅਦ ਅੱਜ ਪਹਿਲੀ ਵਾਰ ਉਸਨੇ ਉਸ ਨੂੰ ਫੋਨ ਕੀਤਾ ਸੀ। ਹੱਥ ਕੰਬ ਰਹੇ ਸੀ। ਜਦੋਂ ਉਸਨੇ ਫੋਨ ਚੱਕਿਆ, ਸੁਰਜੀਤ ਉਸ ਨੂੰ ਬੱਚੇ ਲਈ ਵਧਾਈ ਦੇ ਰਹੀ ਸੀ। ਉਸ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਉਹ ਉਸਦੇ ਗੁੱਸਾ ਕੱਢ ਰਹੀ ਹੋਵੇ। ਫਿਰ ਉਹ ਹੈਰਾਨ ਸੀ। ਉਹ ਉਸ ਨੂੰ ਆਪਣੇ ਘਰ ਬੁਲਾ ਰਹੀ ਸੀ। ਮੈਂ ਜਾਣਦੀ ਹਾਂ ਕਿ ਤੁਸੀਂ ਪਰੇਸ਼ਾਨ ਹੋ ਤੇ ਤੁਸੀਂ ਕਿਉਂ ਪਰੇਸ਼ਾਨ ਹੋ। ਤੁਹਾਡੀ ਪਰੇਸ਼ਾਨੀ ਦਾ ਹੱਲ ਸਿਰਫ ਤੇ ਸਿਰਫ ਮੇਰੇ ਕੋਲ ਆ, ਸੁਰਜੀਤ ਕੌਰ ਬੋਲ ਰਹੀ ਸੀ।
ਉਹ ਕਹਿ ਰਹੀ ਸੀ ਤੇ ਜਗਦੀਸ਼ ਜਿਵੇਂ ਕਿਸੇ ਰਿਮੋਟ ਦੀ ਤਰ੍ਹਾਂ ਉੱਠ ਕੇ ਬਾਹਰ ਆ ਕੇ ਆਪਣੀ ਕਾਰ ਵਿੱਚ ਬੈਠ ਗਿਆ। ਥੋੜ੍ਹੀ ਜਿਹੀ ਦੇਰ ਬਾਅਦ ਉਹ ਉਸਦੇ ਘਰ ਵਿੱਚ ਚਲਾ ਗਿਆ। ਉਹ ਅੰਦਰ ਗਿਆ ਤਾਂ ਸੁਰਜੀਤ ਸਾਹਮਣੇ ਖੜ੍ਹੀ ਸੀ। ਉਸਦੇ ਚਿਹਰੇ ਤੇ ਮੁਸਕਰਾਹਟ ਸੀ। ਉਸ ਨੂੰ ਦੇਖ ਕੇ ਇਸ ਤਰ੍ਹਾਂ ਨਹੀਂ ਸੀ ਲੱਗ ਰਿਹਾ ਕਿ ਉਸ ਨੂੰ ਤਲਾਕ ਦਾ ਕੋਈ ਗਮ ਹੈ। ਕੀ ਗੱਲ ਹੈ? ਤੁਸੀਂ ਤਾਂ ਔਲਾਦ ਦੇ ਲਈ ਤਰਸਦੇ ਸੀ, ਅੱਜ ਤੁਹਾਡੇ ਤਿੰਨ ਬੱਚੇ ਹੋ ਗਏ ਹਨ, ਫਿਰ ਵੀ ਤੁਹਾਡੇ ਚਿਹਰੇ ਤੇ ਉਦਾਸੀ ਕਿਉਂ? ਉਸ ਦੀ ਚੁੱਭਵੀਂ ਜਿਹੀ ਆਵਾਜ਼ ਆਈ ਤਾਂ ਜਗਦੀਸ਼ ਨੇ ਸ਼ਰਮ ਨਾਲ ਸਿਰ ਝੁਕਾ ਲਿਆ। ਮੈਂ ਜਾਣਦੀ ਹਾਂ ਸੱਚ ਕੀ ਹੈ, ਉਸਨੇ ਕਿਹਾ ਤਾਂ ਜਗਦੀਸ਼ ਹੈਰਾਨੀ ਨਾਲ ਸਿਰ ਚੁੱਕਿਆ। ਪਰ ਅਗਲੇ ਹੀ ਪਲ ਕਮਰੇ ਦੇ ਖੁੱਲ੍ਹੇ ਦਰਵਾਜ਼ੇ ਰਾਹੀਂ ਇੱਕ ਬੰਦਾ ਅੰਦਰ ਆਇਆ। ਉਸ ਨੂੰ ਦੇਖ ਕੇ ਜਗਦੀਸ਼ ਆਪਣੀ ਜਗ੍ਹਾ ਤੇ ਇੱਕਦਮ ਖੜ੍ਹਾ ਹੋ ਗਿਆ। ਉਹ ਮੁਸਕਰਾਉਂਦੇ ਹੋਏ ਉਸ ਨਾਲ ਹੱਥ ਵਧਾਉਣ ਲਈ ਅੱਗੇ ਹੱਥ ਵਧਾ ਰਿਹਾ ਸੀ, ਪਰ ਜਗਦੀਸ਼ ਬੁੱਤ ਬਣ ਕੇ ਖੜ੍ਹਾ ਸੀ, ਕਿਉਂਕਿ ਉਹ ਇਨਸਾਨ ਉਹੀ ਡਾਕਟਰ ਹਰਪ੍ਰੀਤ ਸਿੰਘ ਸੀ ਜਿਸ ਨੇ ਉਸ ਨੂੰ ਦੱਸਿਆ ਸੀ ਕਿ ਉਹ ਕਦੇ ਬਾਪ ਨਹੀਂ ਬਣ ਸਕਦਾ। ਉਹ ਸੁਰਜੀਤ ਦਾ ਦੋਸਤ ਸੀ, ਪਰ ਹੁਣ ਸਵਾਲ ਇਹ ਸੀ ਕਿ ਉਹ ਉਸਦੇ ਘਰ ਵਿੱਚ ਕੀ ਕਰ ਰਿਹਾ ਸੀ। ਸੁਰਜੀਤ ਉਸ ਨੂੰ ਬਹੁਤ ਹੀ ਬੇਝਿਜਕ ਅੰਦਾਜ਼ ਵਿੱਚ ਮਿਲ ਰਹੀ ਸੀ, ਜਿਵੇਂ ਉਹਨਾਂ ਵਿੱਚ ਕੋਈ ਡੂੰਘਾ ਰਿਸ਼ਤਾ ਹੋਵੇ। ਸੁਰਜੀਤ ਬੋਲੀ, ਪੱਕਾ ਤੁਸੀਂ ਸਾਨੂੰ ਦੋਹਾਂ ਨੂੰ ਦੇਖ ਕੇ ਹੈਰਾਨ ਤਾਂ ਹੁੰਦੇ ਹੋਵੋਗੇ ਅਤੇ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹਨ ਜੋ ਤੁਹਾਨੂੰ ਪਤਾ ਨਹੀਂ। ਸ਼ਾਇਦ ਮੈਂ ਤੁਹਾਨੂੰ ਇਹ ਗੱਲ ਕਦੇ ਨਾ ਦੱਸਦੀ, ਪਰ ਹੁਣ ਮੈਨੂੰ ਤੁਹਾਡੇ ਤੇ ਤਰਸ ਆਉਂਦਾ ਹੈ। ਜਗਦੀਸ਼ ਬੁੱਤ ਬਣ ਕੇ ਖੜ੍ਹਾ ਸੀ, ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਉਹ ਅੱਗੇ ਬੋਲੀ, ਮੈਂ ਤੁਹਾਡੇ ਨਾਲ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦੀ, ਸਗੋਂ ਮੈਂ ਤਾਂ ਆਪਣੇ ਇਸ ਦੋਸਤ ਨਾਲ ਪਿਆਰ ਕਰਦੀ ਸੀ ਜੋ ਇਸ ਸਮੇਂ ਤੁਹਾਡੇ ਸਾਹਮਣੇ ਬੈਠਾ ਹੈ। ਪਰ ਮਾਂ-ਬਾਪ ਨੇ ਤੁਹਾਡੇ ਉੱਚੇ ਸਟੇਟਸ ਤੇ ਜਾਇਦਾਦ ਨੂੰ ਦੇਖ ਕੇ ਮੇਰਾ ਵਿਆਹ ਤੁਹਾਡੇ ਨਾਲ ਕਰ ਦਿੱਤਾ। ਵਿਆਹ ਤੋਂ ਪਹਿਲਾਂ ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਕਦੇ ਔਲਾਦ ਨਹੀਂ ਪੈਦਾ ਕਰਾਂਗੀ ਅਤੇ ਛੇਤੀ ਤੁਹਾਡੇ ਤੋਂ ਤਲਾਕ ਲੈ ਲਵਾਂਗੀ। ਤੁਸੀਂ ਤਾਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਕਿਉਂਕਿ ਤੁਹਾਡੇ ਕਾਰਨ ਹੀ ਮੇਰੇ ਤੋਂ ਮੇਰਾ ਪਿਆਰ ਖੋਹਿਆ ਗਿਆ ਸੀ। ਜਦੋਂ ਤੁਸੀਂ ਸਾਡੇ ਬੱਚੇ ਦੇ ਲਈ ਫਿਕਰਮੰਦ ਰਹਿਣ ਲੱਗੇ ਤਾਂ ਮੈਂ ਜਾਣਬੁੱਝ ਕੇ ਤੁਹਾਨੂੰ ਆਪਣੇ ਉਸ ਲੇਡੀ ਡਾਕਟਰ ਦੇ ਕੋਲ ਲੈ ਕੇ ਗਈ ਜੋ ਮੇਰੇ ਤੇ ਮੇਰੇ ਦੋਸਤ ਦੇ ਪਿਆਰ ਨੂੰ ਬਹੁਤ ਪਹਿਲਾਂ ਤੋਂ ਹੀ ਜਾਣਦੀ ਸੀ। ਉਸਨੇ ਵੀ ਉਹੀ ਕਿਹਾ ਜੋ ਉਸ ਨੂੰ ਮੈਂ ਕਹਿਣ ਲਈ ਕੀਤਾ। ਮੈਂ ਖੁਦ ਤਾਂ ਗਰਭ ਨਿਰੋਧਕ ਦਵਾਈਆਂ ਵੀ ਵਰਤੋਂ ਕੀਤੀ, ਪਰ ਉਸਨੇ ਤੁਹਾਨੂੰ ਇਹ ਨਹੀਂ ਦੱਸਿਆ, ਬਸ ਇੰਨਾ ਕਿਹਾ ਕਿ ਇਹ ਪ੍ਰਮਾਤਮਾ ਵੱਲੋਂ ਦੇਰ ਹੈ। ਮੈਨੂੰ ਪਤਾ ਸੀ ਕਿ ਇੱਕ ਨਾ ਇੱਕ ਦਿਨ ਤੁਸੀਂ ਕਿਸੇ ਮਰਦ ਡਾਕਟਰ ਦੇ ਕੋਲ ਜ਼ਰੂਰ ਜਾਓਗੇ। ਐਸੇ ਲਈ ਮੈਂ ਤੁਹਾਨੂੰ ਬਹਾਨੇ ਦੇ ਨਾਲ ਆਪਣੇ ਇਸ ਦੋਸਤ ਨਾਲ ਮਿਲਵਾਇਆ ਤੇ ਉਸਨੇ ਜਾਣਬੁੱਝ ਕੇ ਇਹ ਕਹਿ ਦਿੱਤਾ ਕਿ ਤੁਸੀਂ ਕਦੇ ਬਾਪ ਨਹੀਂ ਬਣ ਸਕਦੇ, ਜਦ ਕਿ ਅਜਿਹਾ ਕੁਝ ਵੀ ਨਹੀਂ ਸੀ। ਹੁਣ ਤੁਹਾਨੂੰ ਲੱਗਦਾ ਕਿ ਤੁਹਾਡੀ ਜੋ ਦੂਸਰੀ ਪਤਨੀ ਹੈ, ਉਸਦੇ ਜੋ ਬੱਚੇ ਆ, ਉਹ ਤੁਹਾਡੇ ਨਹੀਂ, ਜਦ ਕਿ ਇਹ ਇੱਕਦਮ ਝੂਠ ਹੈ। ਉਹ ਸਾਰੇ ਬੱਚੇ ਤੁਹਾਡੇ ਹੀ ਹਨ। ਤੁਹਾਡੇ ਕੋਲੋਂ ਤਲਾਕ ਲੈਣ ਤੋਂ ਬਾਅਦ ਮੈਨੂੰ ਤੁਹਾਡੇ ਤੇ ਬਹੁਤ ਅਫਸੋਸ ਹੋਇਆ। ਤੁਸੀਂ ਅਮੀਰ ਸੀ, ਚੰਗੇ ਕਿਰਦਾਰ ਵਾਲੇ ਇਨਸਾਨ ਸੀ, ਇਸ ਲਈ ਮੈਂ ਆਪਣੇ ਕਿਸੇ ਰਿਸ਼ਤੇਦਾਰ ਮਨਜੀਤ ਕੌਰ ਦਾ ਰਿਸ਼ਤਾ ਤੁਹਾਡੇ ਘਰ ਭੇਜ ਦਿੱਤਾ ਸੀ।
ਹੁਣ ਤੁਹਾਡੇ ਦੂਜੇ ਵਿਆਹ ਨੂੰ ਕਈ ਸਾਲ ਬੀਤ ਗਏ ਸਨ। ਸ਼ਾਇਦ ਤੁਹਾਨੂੰ ਇਹ ਨਹੀਂ ਸੀ ਪਤਾ ਕਿ ਮੈਂ ਤੇ ਮੇਰਾ ਉਹੀ ਦੋਸਤ ਨੇ ਹੁਣ ਵਿਆਹ ਕਰਵਾ ਲਿਆ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਹਰ ਪੱਖ ਤੋਂ ਅਸੀਂ ਠੀਕ ਹੋਣ ਦੇ ਬਾਵਜੂਦ ਵੀ ਸਾਡੇ ਘਰ ਕੋਈ ਔਲਾਦ ਨਹੀਂ ਹੋ ਰਹੀ। ਸ਼ਾਇਦ ਇਹ ਮੇਰੀਆਂ ਚਾਲਾਂ ਤੇ ਧੋਖੇ ਦੀ ਸਜ਼ਾ ਹੈ। ਇਹ ਦੱਸਦੇ ਹੋਏ ਉਸ ਦੀਆਂ ਅੱਖਾਂ 'ਚ ਹੰਝੂ ਆ ਗਏ, ਜਦ ਕਿ ਜਗਦੀਸ਼ ਪੱਥਰ ਤਰ੍ਹਾਂ ਖੜਾ ਸੀ, ਜਿਵੇਂ ਸਰੀਰ ਵਿੱਚੋਂ ਖੂਨ ਹੀ ਨਿਕਲ ਗਿਆ ਹੋਵੇ। ਉਹ ਦੋਹੇਂ ਉਸ ਤੋਂ ਮਾਫੀ ਮੰਗ ਰਹੇ ਸੀ। ਉਹਨਾਂ ਨੂੰ ਲੱਗ ਰਿਹਾ ਸੀ ਜੇਕਰ ਉਹ ਮਾਫ ਕਰ ਦੇਵੇ ਤਾਂ ਸ਼ਾਇਦ ਉਹਨਾਂ ਨੂੰ ਔਲਾਦ ਨਸੀਬ ਹੋ ਜਾਵੇ। ਪਰ ਜਗਦੀਸ਼ ਤਾਂ ਆਪਣੇ ਬੀਤੇ ਹੋਏ ਸਾਲਾਂ ਨੂੰ ਯਾਦ ਕਰ ਰਿਹਾ ਸੀ, ਜਿਨ੍ਹਾਂ ਵਿੱਚ ਸਿਰਫ ਧੋਖਾ ਤੇ ਅਫਸੋਸ ਹਾਸਲ ਕਰ ਸਕਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਪਏ। ਜਗਦੀਸ਼ ਸੋਚ ਰਿਹਾ ਸੀ ਉਸਨੇ ਆਪਣੀ ਪਹਿਲੀ ਪਤਨੀ ਸਰਜੀਤ ਕੌਰ ਲਈ ਸਭ ਕੁਝ ਕੀਤਾ, ਪਰ ਉਸਨੇ ਐਡਾ ਵੱਡਾ ਧੋਖਾ ਕੀਤਾ, ਉਸ ਨੂੰ ਕਦੇ ਅੰਦਾਜ਼ਾ ਵੀ ਨਹੀਂ ਸੀ। ਪਰ ਦੂਜੇ ਪਲ ਉਸਨੇ ਇੱਕ ਸਬਰ ਦਾ ਸਾਹ ਲਿਆ ਅਤੇ ਰੱਬ ਨੂੰ ਸ਼ੁਕਰਾਨਾ ਵੀ ਕੀਤਾ ਕਿ ਤੂੰ ਮੈਨੂੰ ਦੂਜੀ ਪਤਨੀ ਮਨਜੀਤ ਕੌਰ ਦਿੱਤੀ ਹੈ, ਜੋ ਉਸ ਦੀ ਨਫ਼ਰਤ ਦੇ ਬਾਵਜੂਦ ਵੀ ਉਸ ਨੂੰ ਛੱਡ ਕੇ ਨਹੀਂ ਗਈ। ਹੁਣ ਉਸ ਦੇ ਤਿੰਨ ਬੱਚੇ ਹਨ, ਜਿਨ੍ਹਾਂ ਨੂੰ ਕਦੇ ਅਪਣਾ ਹੀ ਨਹੀਂ ਸਕਿਆ। ਇਸ ਕਰਕੇ ਉਸਨੇ ਆਪਣੀ ਪਹਿਲੀ ਪਤਨੀ ਸੁਰਜੀਤ ਤੇ ਡਾਕਟਰ ਨੂੰ ਦਿਲੋਂ ਮਾਫ ਕਰ ਦਿੱਤਾ। ਜਦੋਂ ਵਾਪਸ ਆਇਆ ਤਾਂ ਇਸ ਤਰ੍ਹਾਂ ਲੱਗਿਆ ਜਿਵੇਂ ਉਸਦੇ ਦਿਲ 'ਚ ਕੋਈ ਬਹੁਤ ਵੱਡਾ ਬੋਝ ਉਤਰ ਗਿਆ ਹੋਵੇ। ਉਹ ਸਿੱਧਾ ਹਸਪਤਾਲ ਗਿਆ, ਜਿੱਥੇ ਉਸਦੀ ਪਤਨੀ ਮਨਜੀਤ ਕੌਰ ਉਸ ਨੂੰ ਦੇਖ ਕੇ ਹੈਰਾਨ ਰਹਿ ਗਈ। ਉਸਨੇ ਉਸ ਦਾ ਹੱਥ ਫੜਿਆ ਤੇ ਵਾਅਦਾ ਕੀਤਾ ਕਿ ਉਹ ਹੁਣ ਉਸ ਦਾ ਬੱਚਿਆਂ ਦਾ ਪਹਿਲਾਂ ਤੋਂ ਵੀ ਜ਼ਿਆਦਾ ਖਿਆਲ ਰੱਖੇਗਾ। ਉਸਦੇ ਚਿਹਰੇ ਤੇ ਮੁਸਕਰਾਹਟ ਵਾਪਸ ਆ ਗਈ ਤੇ ਜਗਦੀਸ਼ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਅੱਜ ਜ਼ਿੰਦਗੀ ਪਹਿਲਾਂ ਤੋਂ ਵੀ ਜ਼ਿਆਦਾ ਖੂਬਸੂਰਤ ਹੋ ਗਈ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਸ ਤਰ੍ਹਾਂ ਧੋਖੇ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਕੀ ਵਿਚਾਰ ਹਨ, ਸਾਨੂੰ ਜ਼ਰੂਰ ਦੱਸਣਾ ਜੀ। ਜੇਕਰ ਆਪ ਜੀ ਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਆਪਣੇ ਰਿਸ਼ਤੇਦਾਰਾਂ ਜਾਂ ਚਾਹਣ ਵਾਲਿਆਂ ਵਿੱਚ ਇਹ ਕਹਾਣੀ ਨੂੰ ਜ਼ਰੂਰ ਸ਼ੇਅਰ ਕਰਿਓ। ਲਾਈਕ ਕਰਕੇ ਹਾਈਪ ਵਾਲੇ ਬਟਨ ਨੂੰ ਜ਼ਰੂਰ ਦਬਾ ਦੇਣਾ ਤਾਂ ਕਿ ਇਸ ਕਹਾਣੀ ਨੂੰ ਤਾਂ ਕਿ ਇਹ ਕਹਾਣੀ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ। ਕੋਈ ਵੀ ਸਵਾਲ ਅਤੇ ਜਵਾਬ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਣਾ ਜੀ। ਤੁਹਾਨੂੰ ਕੀ ਚੰਗਾ ਲੱਗਦਾ ਹੈ, ਕੀ ਚੰਗਾ ਨਹੀਂ ਲੱਗਦਾ ਹੈ, ਸਾਨੂੰ ਸੁਝਾਅ ਜ਼ਰੂਰ ਦਿਆ ਕਰਨਾ ਤਾਂ ਕਿ ਅਸੀਂ ਕਹਾਣੀ ਨੂੰ ਹੋਰ ਨਿਖਾਰ ਕੇ ਤੁਹਾਡੇ ਸਾਹਮਣੇ ਪੇਸ਼ ਕਰ ਸਕੀਏ। ਕਹਾਣੀ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।